ਅੰਮ੍ਰਿਤਸਰ ਗੁਰੂ ਨਗਰੀ ਝਬਾਲ ਰੋਡ ਤੇ ਡ੍ਰੀਮ ਸਿਟੀ ਦੇ ਵਿੱਚ ਇੱਕ ਵਿਆਹ ਵਾਲੇ ਘਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ, ਜੋ ਦੇਰ ਰਾਤ ਵਿਆਹ ਵਾਲੇ ਘਰ ਦੇ ਵਿੱਚ ਚੋਰੀ ਹੋ ਗਈ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਲਾੜੀ ਨੂੰ ਵਿਆਹੁਣ ਵਾਸਤੇ ਰਾਤ ਨੂੰ ਗਏ ਹੋਏ ਸੀ ਅਤੇ ਪਿੱਛੋਂ ਘਰ ਦੇ ਵਿੱਚ ਚੋਰੀ ਹੋ ਗਈ ਤੇ ਜਦੋਂ ਪਰਿਵਾਰਕ ਮੈਂਬਰਾਂ ਨੇ ਘਰ ਆ ਕੇ ਆਪਣੇ ਘਰ ਦੇ ਤਾਲੇ ਟੁੱਟੇ ਹੋਏ ਦੇਖੇ ਤਾਂ ਉਹਨਾਂ ਦੇ ਹੋਸ਼ ਉੱਡ ਗਏ ਅਤੇ ਘਰ ਦੇ ਵਿੱਚ ਪਿਆ ਨਗਦੀ ਅਤੇ ਸੋਨੇ ਦੇ ਗਹਿਣੇ ਚੋਰ ਲੁੱਟ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਅਧਿਕਾਰੀਆਂ ਨੂੰ ਵੀ ਦਿੱਤੀ ਹੈ। ਆਓ ਸੁਣਦੇ ਹਾਂ ਪੀੜਤ ਪਰਿਵਾਰ ਅਤੇ ਪੁਲਿਸ ਅਧਿਕਾਰੀ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ।
ਮੇਰਾ ਨਾਂ ਜੀ ਰਕੇਸ਼ ਕੁਮਾਰ ਹੈ ਜੀ।
ਕਿਹੜਾ ਏਰੀਆ ਇਹ?
ਆਹ ਡ੍ਰੀਮ ਸਿਟੀ ਝਬਾਲ ਰੋਡ ਪੈਂਦੀ ਹੈ ਜੀ।
ਹਾਂਜੀ, ਕੀ ਗੱਲਬਾਤ ਕੀ ਹੋਈ ਤੁਹਾਡੇ ਘਰ?
ਸਾਡੇ ਘਰ ਜੀ ਚੋਰੀ ਹੋਈ ਹੈ ਬਹੁਤ ਜ਼ਬਰਦਸਤ।
ਹਾਂਜੀ।
ਕੱਲ੍ਹ ਸਾਡੇ ਬੇਟੇ ਦਾ ਵਿਆਹ ਸੀ, ਬਰਾਤ ਲੈ ਕੇ ਅਸੀਂ ਕੱਲ੍ਹ ਜਲੰਧਰ ਗਏ ਹਾਂ।
ਹੂੰ।
ਜਲੰਧਰ ਗਏ ਦੁਪਹਿਰੀ ਤਿੰਨ ਸਾਢੇ ਤਿੰਨ ਵਜੇ, ਅਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ, ਜਦੋਂ ਆ ਕੇ ਦੇਖਿਆ ਤਾਂ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਅਤੇ ਕਮਰਿਆਂ ਦੇ ਅਲਮਾਰੀਆਂ ਦੇ ਵੀ ਤਾਲੇ ਟੁੱਟੇ ਪਏ ਸੀ, ਸੇਫ ਵੀ ਟੁੱਟੀ ਪਈ।
ਹੂੰ। ਹਾਂਜੀ।
ਸਾਡੇ ਸੁਨਿਆਰੇ ਦਾ ਕੰਮ ਸੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਚੱਲ ਲੈ ਗਏ ਨੇ।
ਅੱਛਾ ਜੀ।
ਸਾਡਾ ਅੱਜ ਤੋਂ ਤਕਰੀਬਨ ਇੱਕ ਸਾਲ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ।
ਹੂੰ।
ਸਾਡੇ ਉਦੋਂ ਮਕਾਨ, ਸਾਡੀ ਕੋਠੀ ਤਿਆਰ ਹੋ ਰਹੀ ਸੀ, ਉਦੋਂ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਉਦੋਂ ਵੀ ਤਾਰਾਂ ਅਤੇ ਏ ਸੀ ਦੀਆਂ ਪਾਈਪਾਂ ਵਗੈਰਾ ਚੁੱਕ ਕੇ ਲੈ ਗਏ ਸੀ।
ਹੂੰ। ਹੂੰ।
ਉਦੋਂ ਵੀ ਅਸੀਂ ਥਾਣਾ ਕੰਪਲੇਂਟ ਕੀਤੀ ਸੀ ਪੁਲਿਸ ਨੂੰ, ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ।
ਹੂੰ।
ਪ੍ਰਸ਼ਾਸਨ ਦਾ ਇਹੋ ਜਿਹਾ ਰਵੱਈਆ ਹੋਣ ਕਰਕੇ ਸਾਨੂੰ ਕੋਈ ਪਹਿਲਾਂ ਵੀ ਇਨਸਾਫ ਨਹੀਂ ਮਿਲਿਆ।
ਕੋਈ ਸੀਸੀਟੀਵੀ ਲੱਗੀ ਹੋਈ ਤੁਹਾਡੇ ਕੋਠੇ ਤੇ?
ਸਾਡੇ ਕੋਠੀ ਦੇ ਹਲੇ ਅੰਡਰ ਕੰਸਟਰਕਸ਼ਨ ਸੀ ਹੈ ਸੀ ਕੋਠੀ, ਹਲੇ ਨਹੀਂ ਸਾਡੀ ਲੱਗੀ ਦੀ ਸੀ।
ਨਹੀਂ, ਹੁਣ ਜਦੋਂ ਚੋਰੀ ਹੋਈ ਹੈ। ਸੀ ਤੇ ਸੁਨਿਆਰੇ ਦਾ ਕੰਮ ਹੈ, ਤੁਹਾਡੇ ਸੀਸੀਟੀਵੀ ਜ਼ਰੂਰੀ ਸੀ ਵੈਸੇ ਹੁਣ?
ਹਲੇ ਅੰਡਰ ਕੰਸਟਰਕਸ਼ਨ ਮੈਂ ਤੁਹਾਨੂੰ ਦੱਸਣ ਦਿਆਂ ਕੰਮ ਸੀ, ਹਲੇ ਅਸੀਂ ਡੇਢ ਮਹੀਨਾ ਹੋਇਆ, ਦੋ ਮਹੀਨੇ ਨਹੀਂ ਹੋਏ ਹਲੇ ਰਿਹਾਇਸ਼ ਕੀਤੀ, ਉਹ ਵੀ ਸ਼ਾਦੀ ਹੋਣ ਕਰਕੇ ਬੱਚਿਆਂ ਦੀ, ਅਤੇ ਇਸ ਕਰਕੇ ਅਸੀਂ ਇੱਧਰ ਆਏ ਹਾਂ।
ਅੱਛਾ ਜੀ। ਅੱਛਾ ਜੀ। ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹਾਲੇ ਤੱਕ ਤਕਰੀਬਨ ਜੋ ਐਸਟੀਮੇਟ ਵੇਖਣ ਦੇ ਆ, ਮੇਰੇ ਖਿਆਲ ਨਾਲ ਪੈਂਤੀ ਕੁ ਲੱਖ ਰੁਪਏ ਦੇ ਨੀਅਰ ਅਬਾਊਟ ਨੁਕਸਾਨ ਹੋਇਆ।
ਕਿਸੇ ਕੋਈ ਸ਼ੱਕ ਹੈਗਾ, ਕੋਈ ਗੱਲਬਾਤ?
ਸ਼ੱਕ ਮੇਰੇ ਵਾਸਤੇ ਜੀ ਸਾਰੀ ਦੁਨੀਆ ਚੋਰ ਹੈ, ਮੇਰਾ ਨੁਕਸਾਨ ਹੋਇਆ।
ਹੂੰ। ਪੁਲਿਸ ਕਿੰਨੇ ਵਜੇ ਪਹੁੰਚੀ? ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਜਦੋਂ ਆਏ, ਦਰਵਾਜ਼ਾ ਖੋਲ੍ਹਿਆ?
ਉਹ ਤਾਂ ਅਸੀਂ ਜਦੋਂ ਬਰਾਤ ਵਾਪਸ ਲੈ ਕੇ ਆਏ ਹਾਂ, ਉਦੋਂ ਆ ਕੇ ਬੂਹਾ ਖੋਲ੍ਹਿਆ ਅਤੇ ਉਦੋਂ ਵੇਖਿਆ ਕਿ ਦਰਵਾਜ਼ੇ ਟੁੱਟੇ ਪਏ ਨੇ, ਅਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ।
ਹੂੰ। ਹੂੰ।
ਪੁਲਿਸ ਬਾਅਦ 'ਚੋਂ ਆਈ ਅੱਧੇ ਪੌਣ ਡੇਢ ਦੋ ਘੰ ਡੇਢ ਘੰਟੇ ਬਾਅਦ ਘੱਟੋ ਘੱਟ।
ਅੱਛਾ ਜੀ।
ਉਸ ਤੋਂ ਬਾਅਦ ਆ ਕੇ ਅਤੇ ਆਪਣੀ ਉਹ ਕਾਰਵਾਈ ਕਰਨ ਦੇ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਇਹ ਜਿਹੜੇ ਚੋਰੀਆਂ ਡਾਕੇ ਨੇ, ਬਦਮਾਸ਼ੀਆਂ ਨੇ, ਇਹਨਾਂ ਨੂੰ ਨਕੇਲ ਕੱਸੀ ਜਾਵੇ।
ਠੀਕ।
ਦੇਖੋ ਜੀ, ਇਹਦੇ ਬਾਰੇ ਆਪਾਂ ਲੱਗੇ ਹੋਏ ਆ। ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ, ਉਹਦੇ ਬਿਆਨ ਦਰਜ ਕਰਕੇ ਪਰਚਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਆ। ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਦੱਸਿਆ ਜਾ ਰਿਹਾ ਕਿ ਉਹ ਵਿਆਹਣ ਗਏ ਹੋਏ ਸੀ, ਪਿੱਛੇ ਕਿਸੇ ਨੂੰ ਛੱਡ ਕੇ, ਕੋਈ ਜਾਂਚ ਘਰ ਦੇ ਵਿੱਚੋਂ ਕੋਈ ਭੱਜਿਆ ਵੀ?
ਦੇਖੋ, ਇਹੋ ਹੀ ਗੱਲ ਹੋਈ ਆ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਸ਼ਾਦੀ ਕਰਨ ਵਾਸਤੇ ਗਏ ਸੀ, ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਮੁਤਾਬਕ ਕੋਈ ਹੋਰ ਬੰਦਾ ਉੱਥੇ ਹੈਗਾ ਸੀ, ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ।
ਹੂੰ। ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦਿਆਂ ਦੀ ਰਸਤੇ?
ਹਾਂ, ਕਰ ਰਹੇ ਹਾਂ ਕੋਸ਼ਿਸ਼, ਸਾਰੀ ਟੀਮਾਂ ਲੱਗੀਆਂ ਹੋਈਆਂ ਨੇ, ਸੀਸੀਟੀਵੀ ਫੁਟੇਜ ਕਿਤੇ ਆ ਰਹੇ ਨੇ ਚੋਰ।
ਜੀ।
ਲੱਭ ਜਾਏਗਾ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ ਕਿ ਚੋਰ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤਾਂ ਰਾਤਾਂ ਨੂੰ ਵੀ ਉਹਨਾਂ ਵੱਲੋਂ ਲੋਕਾਂ ਦੇ ਪਿੱਛੋਂ ਸੁੰਨੇ ਘਰਾਂ ਦੇ ਵਿੱਚ ਫਾਇਦਾ ਚੁੱਕਿਆ ਜਾਂਦਾ ਹੈ। ਬਿਊਰੋ ਰਿਪੋਰਟ, ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ, ਛਨਕਾਟਾ ਨਿਊਜ਼।